ਸਾਡਾ ਚੈਨਲ National news public ਦੇਖਣ ਵਾਲੀ ਸਾਰੀ ਹੀ ਸੰਗਤ ਨੂੰ ਨਵ ਵਰਸ਼ ਦੀ ਸ਼ੁਭ ਕਾਮਨਾਵਾਂ। ਤੁਹਾਨੂੰ ਦੱਸ ਦਈਏ ਕਿ ਅੱਜ ਨਕੋਦਰ ਦੇ ਸ਼੍ਰੀ ਕ੍ਰਿਸ਼ਨਾ ਗਊਸ਼ਾਲਾ ਟਰੱਸਟ ਨਕੋਦਰ ਵੱਲੋਂ ਵਿਸ਼ੇਸ਼ ਤੌਰ ਤੇ ਨਵੇਂ ਸਾਲ ਦੀ ਆਮਦ ਤੇ ਲੰਗਰ ਦਾ ਆਯੋਜਨ ਕੀਤਾ ਗਿਆ ਅਤੇ ਇਸ ਮੌਕੇ ਗਊਸ਼ਾਲਾ ਰਜਿਸਟਰਡ ਨਕੋਦਰ ਦੇ ਸਾਰੇ ਹੀ ਮੈਂਬਰਾਂ ਵੱਲੋਂ ਵਿਸ਼ੇਸ਼ ਤੌਰ ਤੇ ਅਪੀਲ ਵੀ ਕੀਤੀ ਗਈ ਕਿ ਸਾਨੂੰ ਗਊਆਂ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਗਊ ਸੇਵਾ ਸਭ ਤੋਂ ਉੱਤਮ ਸੇਵਾ ਹੈ। ਅਤੇ ਇਸ ਮੌਕੇ ਹੀ ਵਿਸ਼ੇਸ਼ ਤੌਰ ਤੇ ਡਾਕਟਰ ਲਵਲੀ ਜੈਨ ਦੇ ਪਰਿਵਾਰ ਵੱਲੋਂ ਕੰਬਲਾਂ ਦੀ ਸੇਵਾ ਦਾ ਆਯੋਜਨ ਕੀਤਾ ਗਿਆ ਅਤੇ ਉਹਨਾਂ ਵੱਲੋਂ ਗਊ ਮਾਤਾ ਨੂੰ ਕੰਬਲ ਪਹਿਨਾ ਕੇ ਇੱਕ ਵਿਸ਼ੇਸ਼ ਸੁਨੇਹਾ ਵੀ ਦਿੱਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਹਮੇਸ਼ਾ ਹੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹਨ, ਕਿਉਂਕਿ ਗਊਆਂ ਜੋ ਹਨ ਉਹ ਸਭ ਤੋਂ ਉੱਤਮ ਮਾਤਾ ਦਾ ਰੂਪ ਹੈ ਅਤੇ ਇਸ ਲਈ ਸਾਨੂੰ ਹਮੇਸ਼ਾ ਹੀ ਇਹਨਾਂ ਦੀ ਸੇਵਾ ਕਰਨ ਦਾ ਮੌਕਾ ਚਾਹੀਦਾ ਹੈ। ਅਤੇ ਉਹਨਾਂ ਨੇ ਕਿਹਾ ਕਿ ਜੇਕਰ ਇਹ ਠੰਡ ਦੇ ਵਿੱਚ ਰਹਿਣਗੀਆਂ ਤਾਂ ਇਹ ਬਿਮਾਰ ਵੀ ਹੋ ਜਾਣਗੀਆਂ, ਇਸ ਲਈ ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹਨ ਜਿਸ ਨਾਲ ਗਊ ਮਾਤਾ ਦੀ ਸੇਵਾ ਵੀ ਹੋ ਸਕੇ ਅਤੇ ਇਹ ਠੰਡ ਤੋਂ ਵੀ ਬਚ ਸਕਣ।
ਜੈ ਗਊ ਮਾਤਾ ਜੀ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ, ਗਊ ਭਗਤਾਂ ਨੂੰ, ਠਾਕੁਰ ਭਗਤਾਂ ਨੂੰ ਬੇਨਤੀ ਹੈ ਜੀ ਇੱਕ ਹੋਰ, ਜਿਸ ਤਰ੍ਹਾਂ ਅੱਜ ਤੁਸੀਂ ਦੇਖਿਆ ਬਹੁਤ ਹੀ ਉਤਸ਼ਾਹ ਦੇ ਨਾਲ ਨਵਾਂ ਸਾਲ ਗਊਸ਼ਾਲਾ ਵਿੱਚ ਮਨਾਇਆ ਗਿਆ, ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸੇ ਤਰ੍ਹਾਂ ਕ੍ਰਿਸ਼ਨਾ ਗਊਸ਼ਾਲਾ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਦਿਲ ਖੋਲ ਕੇ ਹਰ ਤਰ੍ਹਾਂ ਅੱਗੇ ਆਵੋ ਤੇ ਸਹਿਯੋਗ ਦਿਓ ਤਾਂ ਕਿ ਹੋਰ ਵੀ ਵਧੀਆ ਤਰੀਕੇ ਨਾਲ ਇੱਥੇ ਹਰ ਉਤਸਵ ਮਨਾਇਆ ਜਾਵੇ ਔਰ ਗਊ ਮਾਤਾ ਦੀ ਸੇਵਾ ਵਿੱਚ ਕੋਈ ਕਮੀ ਨਾ ਆਵੇ। ਇਹ ਸਾਰਿਆਂ ਦਾ ਆਪਣਾ ਫਰਜ਼ ਆ, ਦਿਲ ਖੋਲ ਕੇ ਸਾਰੇ ਸਹਿਯੋਗ ਦਿਓ। ਜੈ ਗਊ ਮਾਤਾ।
ਕੀ ਨਾਮ ਜੀ?
ਵਿਜੇ ਸ਼ਰਮਾ ਜੀ।
ਅੱਜ ਕ੍ਰਿਸ਼ਨਾ ਗਊਸ਼ਾਲਾ
ਕ੍ਰਿ- ਮੈਂਬਰ ਕ੍ਰਿਸ਼ਨਾ ਗਊਸ਼ਾਲਾ ਨਕੋਦਰ ਤੋਂ। ਅੱਜ ਪਹਿਲਾਂ ਤਾਂ ਸਭ ਤੋਂ ਪਹਿਲਾਂ ਗਊ ਮਾਤਾ ਦੀ ਜੈ। ਅੱਜ ਨਵੇਂ ਸਾਲ ਦੇ ਉਪਲਕਸ਼ ਵਿੱਚ ਗਊ ਪੂਜਨ ਅਤੇ ਗਊ ਮਾਤਾ ਦੇ ਚਰਨਾਂ ਦੇ ਵਿੱਚ ਅੱਜ ਜੋ ਪ੍ਰਸ਼ਾਦ ਲੰਗਰ ਲਗਾਇਆ ਨਵਾਂ ਸਾਲ ਵਾਸਤੇ, ਗਊ ਮਾਤਾ ਦੀ ਸੇਵਾ ਵਿੱਚ ਸਾਰੇ ਨਕੋਦਰ ਵਾਸੀਆਂ ਨੇ ਔਰ ਖ- ਨਕੋਦਰ ਦੀ ਕਮੇਟੀ ਨੇ, ਜਿਹੜੀ ਗਊਸ਼ਾਲਾ ਕਮੇਟੀ ਨਵੀਂ ਬਣੀ ਆ, ਉਹਨਾਂ ਦੇ ਸਹਿਯੋਗ ਨਾਲ ਅੱਜ ਨਵਾਂ ਸਾਲ ਜਿਹੜਾ ਉਹ ਧੂਮਧਾਮ ਨਾਲ ਮਨਾਇਆ। ਅੱਜ ਤੁਸੀਂ ਵੇਖਦੇ ਹੋ ਕਿ ਪਹਿਲੇ ਨਾਲੋਂ ਗਊਸ਼ਾਲਾ ਜਿਹੜੀ ਆ ਤਰੱਕੀ ਕਰ ਰਹੀ ਆ। ਮੈਂ ਤਾਂ ਇਹੀ ਸ਼ਹਿਰ ਦੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਰੋਜ਼ ਗਊਸ਼ਾਲਾ ਆਓ, ਆਪਣਾ ਤਨ ਮਨ ਧਨ ਨਾਲ ਸੇਵਾ ਕਰੋ ਔਰ ਜਿੰਨੀ ਸੇਵਾ ਕਰਾਂਗੇ ਆਪਾਂ ਉਨੀ, ਕਹਿੰਦੇ ਆ ਗਊ ਸੇਵਾ ਉੱਤਮ ਸੇਵਾ। ਸਭ ਤੋਂ ਪਹਿਲਾਂ ਗਊ ਸੇਵਾ ਕਰਾਂਗੇ ਤਾਂ ਹੀ ਆਪਾਂ ਜਿਹੜਾ ਵਾ ਪੁੰਨ ਦਾ ਭਾਗੀ ਬਣਾਂਗੇ। ਮੈਂ ਸਾਰਿਆਂ ਨੂੰ ਇਹੀ ਦੁਬਾਰਾ ਬੇਨਤੀ ਕਰੂੰਗਾ ਕਿ ਗਊਸ਼ਾਲਾ ਨੂੰ ਜਿੰਨਾ ਵੀ ਹੋ ਸਕੇ ਗਊ ਦਾਨ ਦਿਓ, ਪੱਠਿਆਂ ਦਾ, ਤੂੜੀ ਦਾ, ਜੋ ਵੀ ਕੁਝ ਹੋ ਸਕਦਾ। ਤੇ ਮੈਂ ਸਾਰੇ ਨਕੋਦਰ ਵਾਸੀਆਂ ਦਾ ਅੱਜ ਦੇ ਨਵੇਂ ਸਾਲ ਦੇ ਵਿੱਚ ਸ਼ੁਭ ਕਾਮਨਾ ਗਊ ਮਾਤਾ ਦੇ ਚਰਨਾਂ 'ਚ ਬੇਨਤੀ ਕਰਦਾ ਆ, ਸਭ ਨੂੰ ਵਧਾਈ ਦਿੰਦਾ। ਜੈ ਗਊ ਮਾਤਾ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਧੇ।
ਹਾਂਜੀ ਭੈਣ ਜੀ, ਕੀ ਨਾਮ ਜੀ?
ਹਾਂਜੀ, ਮੈਂ ਮੀਨੂ ਜੈਨ, ਵਾਈਫ ਆਫ ਲਵਲੀ ਜੈਨ।
ਅੱਜ ਜਿਹੜਾ ਇੱਕ ਉਪਰਾਲਾ ਕੀਤਾ ਗਿਆ ਹੈਗਾ ਤੁਹਾਡੇ ਵੱਲੋਂ, ਗਊਸ਼ਾਲਾ ਦੇ ਵਿੱਚ ਕੰਬਲ ਦਿੱਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਇਹੀ ਹੈ ਕਿ ਇੰਨਾ ਮੌਸਮ ਹੈ, ਅਹ ਮੈਂ ਕਹਿਣਾ ਚਾਹਾਂਗੀ ਸਭ ਨੂੰ ਰਾਧੇ ਰਾਧੇ। ਇਹ ਜਿਸ ਤਰ੍ਹਾਂ ਅਸੀਂ ਆਪ ਇਨਸਾਨ ਤਾਂ ਦੇਖਦੇ ਹਾਂ, ਨਿੱਘ 'ਚ ਰਹਿੰਦੇ ਹਾਂ, ਸਾਰਾ ਕੁਝ ਹੈ। ਆਪਣੇ ਸ਼ਹਿਰ ਦੇ ਵਿੱਚ ਆਪਣੇ ਸ਼ਹਿਰ ਦੇ ਵਿੱਚ ਜਿੰਨੇ ਵੀ ਪਸ਼ੂ ਹੈ ਜਿਹੜੇ ਠੰਡ ਨਾਲ ਇਸ ਤਰ੍ਹਾਂ ਰਹਿੰਦੇ ਹੈ, ਸਰਦੀ ਇੰਨੀ ਜ਼ਿਆਦਾ ਹੈ, ਤੇ ਸਾਰਿਆਂ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਉਹਨਾਂ ਲਈ ਵੀ ਸੋਚਿਆ ਜਾਵੇ। ਉਹਨਾਂ ਦੇ ਵੀ ਉਹਨਾਂ ਨੂੰ ਵੀ ਉੱਦਾਂ ਹੀ ਸਰਦੀ ਲੱਗਦੀ ਹੈ ਜਿੱਦਾਂ ਅਸੀਂ ਮਹਿਸੂਸ ਕਰਦੇ ਹਾਂ। ਇਸ ਕਰਕੇ ਸ਼ਹਿਰ ਵਾ- ਸ਼ਹਿਰ ਵਾਲਿਆਂ ਦੇ ਅੱਗੇ ਬੇਨਤੀ ਹੈ ਕਿ ਉਹਨਾਂ ਦਾ ਵੀ ਪੂਰਾ, ਉਹਨਾਂ ਦੀ ਸੇਵਾ ਵਿੱਚ ਵੀ ਪੂਰਾ ਸਹਿਯੋਗ ਦੇਣ, ਸਾਰਾ ਕੁਝ ਉਹਨਾਂ ਲਈ ਵੀ ਸੋਚਿਆ ਜਾਵੇ ਜਿੱਦਾਂ ਅਸੀਂ ਆਪਣੇ ਲਈ ਸੋਚਦੇ ਹਾਂ। ਉਹ ਬੇ ਅਹ ਬੇਜ਼ੁਬਾਨ ਹੈ, ਕੁਝ ਕਹਿ ਨਹੀਂ ਸਕਦੇ। ਇਸ ਕਰਕੇ ਸਾਨੂੰ ਲੋਕਾਂ ਨੂੰ ਆਪ ਹੀ ਸਮਝਣਾ ਚਾਹੀਦਾ ਹੈ ਔਰ ਕਰਨਾ ਚਾਹੀਦਾ ਹੈ।